ਇਹ ਆਪਣੇ ਫੌਜੀ ਸਾਹਿਬ ਨੇ, ਆਪਣੇ ਇਲਾਕੇ ਦੇ ਨੇ, ਬਿਲਕੁਲ ਪਿੰਡ ਦੇ ਨਾਲ ਪਿੰਡ ਹੈ। ਫੌਜੀ, ਕਿਹੜਾ ਪਿੰਡ ਹੈ?
ਮੇਰਾ ਨਾਂ ਨਾ ਮੇਰੇ
ਪੱਕ ਪੱਕ ਕੇ ਤੇ ਥੱਲੇ ਡਿੱਗੇ ਨੇ। ਇਹ ਸਿੱਕੜ ਤੋਂ ਲੈ ਜਾਣਾ। ਇਹ ਅਖਰੋਟ ਹੈ। ਅਸਲਾਮ ਵਾਲੇਕਮ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨੇ ਆ ਅੱਲਾ ਦੇ ਕਰਮ ਫਜ਼ਲ ਦੇ ਨਾਲ, ਤੇ ਆਏ ਦੇ ਆ ਕੰਮ ਤੇ ਮਾਲਟੇ ਤੋੜਨ ਵਾਸਤੇ। ਤੇ ਕਾਫੀ ਅੱਜ ਸਾਡੇ ਪੁਰਾਣੇ ਦੋਸਤ ਜਿਹੜੇ ਕਿਸੇ ਪਹਿਲੇ ਟਾਈਮ ਤੇ ਸਾਡੇ ਨਾਲ ਹੁੰਦੇ ਹਨ ਤੇ ਲੱਗੇ ਦੇ ਨੇ, ਤੁਹਾਨੂੰ ਸਾਰਿਆਂ ਨਾਲ ਵੀ ਵਹਾਨੇ ਆ। ਆਪਣੇ ਫੌਜੀ ਸਾਹਿਬ ਵੀ ਆਏ ਦੇ ਨੇ, ਚਾਚਾ ਵੀ ਆਇਆ ਦਾ ਤੇ ਸਾਰੇ ਦੋਸਤ ਇਕੱਠੇ ਹੋਏ ਨੇ। ਮੈਂ ਕਿਹਾ ਚਲੋ ਅੱਜ ਵੀਡੀਓ ਇੱਕ ਬਣਾਈਏ, ਕਾਫੀ ਟਾਈਮ ਤੋਂ ਬਾਅਦ ਇਕੱਠੇ ਹੋਏ ਆ ਅੱਜ, ਤੇ ਤੁਹਾਡੇ ਨਾਲ ਅੱਜ ਦੀ ਵੀਡੀਓ ਸ਼ੇਅਰ ਕਰਨੇ ਆ। ਵੀਡੀਓ ਐਂਡ ਤੱਕ ਕਰਿਓ, ਦੇਖਿਓ, ਤੇ ਯਾਰ ਲਾਈਕ ਕਰ ਛੱਡਿਆ ਕਰੋ, ਇੱਕ ਅੱਛਾ ਜਿਹਾ ਕਮੈਂਟ ਕਰ ਛੱਡਿਆ ਕਰੋ। ਜਦੋਂ ਲਾਈਕ ਕਮੈਂਟ ਕਰਦੇ ਹੋ ਤਾਂ ਦਿਲ ਖੁਸ਼ ਹੋ ਜਾਂਦਾ ਥੋੜਾ। ਤੇ ਅੱਜ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ, ਵੀਡੀਓ ਐਂਡ ਤੱਕ ਦੇਖਿਓ। ਤੇ ਆਓ ਤੁਹਾਨੂੰ ਸਾਰਿਆਂ ਦੋਸਤਾਂ ਨਾਲ ਮਿਲਾਨੇ ਆ। ਤੇ ਲੱਗਿਆ ਰੋਟੀ ਖਾਣ, ਰੋਟੀ ਖਾਣਾ ਖਾਣੇ ਖਾਣ ਤੋਂ ਬਾਅਦ ਸਾਰਿਆਂ ਦੋਸਤਾਂ ਨੂੰ ਇੱਥੇ ਇਕੱਠੇ ਹੋਣ ਲੱਗਿਆ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੇ ਆ। ਠੀਕ ਹੈ ਦੋਸਤੋ, ਤੇ ਆਹ ਫਿਰ ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੇ ਆ। ਦੋਸਤੋ, ਵੇਖ ਸਕਦੇ ਤੁਸੀਂ, ਇਹ ਆਪਣੇ ਫੌਜੀ ਸਾਹਿਬ ਨੇ, ਆਪਣੇ ਇਲਾਕੇ ਦੇ ਨੇ, ਬਿਲਕੁਲ ਪਿੰਡ ਦੇ ਨਾਲ ਪਿੰਡ ਹੈ। ਫੌਜੀ, ਕਿਹੜਾ ਪਿੰਡ ਹੈ?
ਮੇਰਾ ਨਾਂ ਨਾ ਮੇਰੇ
ਗਗਿਆਲ। ਥੋੜਾ ਉੱਚੀ ਬੋਲ ਜ਼ਰਾ, ਆਵਾਜ਼ ਸਹੀ ਆਏ।
ਗੁਗਿਆਲ।
ਗਗਿਆਲ। ਫੌਜੀ ਸਾਹਿਬ ਫੌਜ ਚੋਂ ਆਪਣੀ ਪੂਰੀ ਨੌਕਰੀ ਕਰਕੇ ਰਿਟਾਇਰ ਹੋ ਕੇ ਫਿਰ ਯੂਰਪ ਦਾ ਸ਼ੌਕ ਆਇਆ ਤੇ ਯੂਰਪ ਆਇਆ। ਫੌਜੀ, ਕਿਹੜੇ ਸੰਨ ਚ ਆਇਆ ਇੱਥੇ? ਦੋ ਹਜ਼ਾਰ ਅੱਠ ਦੇ ਵਿੱਚ ਇਟਲੀ ਚ ਆਏ ਹਨ, ਦੋ ਹਜ਼ਾਰ ਚੌਵੀ ਆ ਗਏ ਦੋਸਤੋ। ਵੇਖ ਸਕਦੇ ਹੋ ਕਿੰਨੇ ਸਾਲ ਫੌਜੀ ਨੂੰ ਹੋ ਗਏ ਨੇ। ਮਾਸ਼ਾਅੱਲਾ, ਅੱਲਾਹ ਪਾਕ ਨੇ ਪੇਪਰ ਦਿੱਤੇ ਦੇ ਨੇ ਤੇ ਕੰਮ ਸ਼ੰਮ ਜਿਹੜਾ ਨਾ ਫੌਜੀ ਦਾ ਸਹੀ ਹੈ।
ਇੱਥੇ ਇੱਥੇ ਖਲੋ ਕੇ ਇੰਟਰਵਿਊ ਦੇ ਨਾ, ਮੈਂ ਲੰਬੜੋਂ ਲਿਆਵਾਂ ਯਾਦਗਿਰੀ ਕਰ ਹੋ।
ਤੇ ਆਏ ਦੇ ਆ
ਮੈਂ ਚੱਲ ਇੱਕ ਯਾਦਗਿਰੀ
ਮਾਲਟੇ ਤੋੜਨ ਆਏ ਦੇ ਹਾਂ, ਲੱਗੇ ਦੇ ਹਾਂ, ਤੇ ਹੁਣ ਖਾਣਾ ਸ਼ਾਣਾ ਖਾਣੇ ਪਿਆ।
ਸਾਰਿਆਂ ਨੂੰ ਰਾਣਾ ਇੱਕ ਇੱਧਰ ਆ, ਯਾਦਗਿਰੀ ਫੋਟੋ ਬਣਾਈ ਹੈ।
ਖਾਣਾ ਸ਼ਾਣਾ ਖਾਧਾ, ਫੌਜੀ ਨੇ ਸਿਗਰਟ ਬਣਾਇਆ ਤੇ ਸਿਗਰਟ ਪੀਂਦਾ ਪਿਆ। ਆਪਣਾ ਚਾਚਾ ਵੀ ਆ ਗਿਆ, ਦੇਖ ਸਕਦੇ ਹੋ।
ਮੈਂ ਮਨੀਰ ਇੱਥੇ ਆ, ਇੱਧਰ ਸਾਡੇ। ਆਇਆ ਆਇਆ।
ਆ ਬਈ ਸਾਡਾ ਲਾਲਾ ਮਨੀਰ ਵੀ ਆਇਆ ਜੇ।
ਇਹ ਮੰਡੀ ਬਹਾਉਦੀਨ ਤੋਂ ਨੇ।
ਮੰਡੀ ਬਹਾਉਦੀਨ ਹੈਂ, ਦੇਖ ਸਕਦੇ ਹੋ। ਸਾਰੇ ਦੋਸਤ ਇਕੱਠੇ ਹੋਏ ਦੇ ਆ ਅੱਜ ਬੜੀ ਦੇਰ ਤੋਂ ਬਾਅਦ ਤੇ ਲੱਗੇ ਦੇ ਨੇ ਕੰਮ। ਰਾਣਾ ਵੀ ਉਹ ਵਿੱਚ ਵੜਿਆ ਦਾ ਬੂਟੇ ਦਾ, ਰਾਣਾ ਵੀ ਬਾਹਰ ਕੱਢਣੇ ਆਪੇ।
ਰਾਣਾ ਜੇਲਮੀ, ਤਹਿਸੀਲ ਦੀਨਾ, ਪਿੰਡ ਜਾਟਾ।
ਆ ਮੋਟਾ ਸਾਰਾ ਜਿਹੜਾ ਨਾ ਪੂਰਾ ਬੰਦੇ ਦਾ ਜਿਹੜਾ ਨਾ ਦੱਸੇਗਾ, ਇੰਟਰਵਿਊ ਦੱਸੇਗਾ। ਤੇ ਫੌਜੀ ਦੀ ਗੱਲ ਉੱਥੇ ਰਹਿ ਗਈ ਆ। ਫੌਜੀ ਦੇਖ ਲਓ ਦੋਸਤੋ, ਯੂਰਪ ਦਾ ਸ਼ੌਕ ਹੁੰਦਾ ਹੈ ਇੱਕ। ਫੌਜੀ ਆਪਣੀ ਨੌਕਰੀ ਪੂਰੀ ਕਰਕੇ ਫੌਜ 'ਚ ਇੱਥੇ ਵੀ ਦੋ ਹਜ਼ਾਰ ਅੱਠ ਦਾ ਆਇਆ ਦਾ, ਇਹ ਦੋ ਹਜ਼ਾਰ ਚੌਵੀ ਆ ਹੋ ਗਿਆ, ਸੋਲਾਂ ਸਾਲ ਹੋ ਗਏ ਨੇ।
ਸੋਲਾਂ ਸਾਲ ਹੋ ਗਏ।
ਤੇ ਇੱਥੇ agriculture ਦਾ, ਪੈਲੀਆਂ ਦਾ, ਬਾਗਾਂ ਦੇ ਕੰਮ, ਜਦੋਂ ਦਿਲ ਕਰਦਾ ਦੋ ਟਿਕਟ ਕਰਾਉਂਦਾ ਆਪਣੇ ਪਾਕਿਸਤਾਨ। ਇੱਥੇ ਸਭ ਤੋਂ ਵੱਡਾ ਇਹ ਆ ਕਿ ਟੈਨਸ਼ਨ ਕੋਈ ਨਹੀਂ ਯਾਰ, ਕੰਮ ਛੁੱਟ ਜਾਣਾ। ਇੱਥੇ ਜਦੋਂ ਦਿਲ ਕਰੇ ਜਾਓ, ਦਿਲ ਕਰੇ ਆਓ, ਆਪਣੇ ਕੰਮ ਕਰੋ। ਤੇ ਦਿਹਾੜੀ ਦਿਹੂੜੀ ਕੋਈ ਨਹੀਂ ਇਹਨਾਂ ਦੀ। ਇਹ ਬੀਨਸ ਲੱਗੇ ਦੇ ਨੇ ਭਰਾਣਾ, ਤੁਹਾਨੂੰ ਅਗਲੇ ਦਿਨ ਵੀ ਵੀਡੀਓ 'ਚ ਦੱਸਿਆ ਸੀ। ਇਹ ਜਿਹੜੇ ਨੇ, ਇਹ ਤੁਹਾਡਾ ਜ਼ੋਰ ਆ ਜਿੰਨਾ ਤੁਸੀਂ ਮਾਰ ਲੈਣਾ।
ਠੀਕ ਹੈ ਜੀ।
ਸਾਰੇ ਬੰਦੇ ਬੀਂਦਾਂ ਤੇ ਲੱਗੇ ਨੇ, ਦਿਹਾੜੀ ਦੂੜੀ ਕੋਈ ਨਹੀਂ। ਜਦੋਂ ਮਾਲਟਿਆਂ ਦਾ ਕੰਮ ਹੁੰਦਾ, ਜ਼ਿਆਦਾ ਬੀਂਦਾਂ ਤੇ ਕਰਦੇ ਨੇ ਤੇ ਇੰਜ ਦਿਹਾੜੀ ਤੇ ਕਰਦੇ ਨੇ। agriculture ਦਾ ਕੰਮ ਹੈ। ਫੌਜੀ, ਪੈਲੀ ਕਿੰਨੀ ਆ? ਦੋ ਸੌ ਕਿੱਲਾ ਕਿੰਨੀ?
ਉਹ ਨਹੀਂ, ਉਹ ਦੋ ਸੌ ਕਿੱਲਾ ਕਿੱਥੇ ਹੋ ਗਈ?
ਨਹੀਂ, ਸਾਰੇ ਭਰਾਵਾਂ ਦੀ ਕਿੰਨੀ ਬਣਦੀ ਆ?
ਇਹ ਕੋਈ
ਮਰ- ਚਾਰ ਮਰੱਬੇ।
ਹੈਂ?
ਨਹੀਂ ਨਹੀਂ, ਚਾਰ ਮਰਬੇ ਨਹੀਂ, ਸੌ ਕਿੱਲਾ ਕੋਈ।
ਸੌ ਕਿੱਲਾ।
ਸੌ ਕਿੱਲਾ, ਸੌ ਕਿੱਲਾ ਪੈਲੀ ਹੈ ਫੌਜੀ ਦੀ, ਸਾਰੇ ਭਰਾਵਾਂ ਦੀ ਇਕੱਠੇ ਹੀ ਨਾ, ਇਹ ਵੱਖੋ ਵੱਖ ਕੋਈ ਨਹੀਂ। ਹਾਂਜੀ ਫੌਜੀ, ਇਕੱਠੀ ਹੈ ਨਾ ਪੈਲੀ ਸਾਰੀ?
ਆਹੋ।
ਇਹ ਹਾਰਵੈਸਟਰ ਇੱਕ ਆ ਦੋ?
ਇੱਕ।
ਇੱਕ ਹਾਰਵੈਸਟਰ ਆ ਘਰ। ਟਰੈਕਟਰ ਕਿੰਨੇ ਨੇ?
ਕੋਈ ਚਾਰ ਕਰ।
ਚਾਰ ਟਰੈਕਟਰ ਨੇ। ਇੱਕ ਤੇ ਤੂੰ ਨਵਾਂ ਲੈ ਖਲਾਰ ਆਇਆ, ਉਹ ਕਿਹੜਾ ਮਾਡਲ ਈ?
ਆਹੋ। ਬਾਈ।
ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈ ਤੇ ਚਲਾ ਕਿੰਨਾ ਕੀ?
ਅੱਠ ਘੰਟੇ।
ਦੋ ਹਜ਼ਾਰ ਬਾਈ ਮਾਡਲ ਹੈ, ਅੱਠ ਘੰਟੇ ਸਿਰਫ। ਫੌਜੀ ਜਾ ਜਦੋਂ ਉੱਥੋਂ ਛੁੱਟੀ ਜਾਂਦਾ ਨਾ, ਉਦੋਂ ਕੱਢਦਾ ਬਾਹਰ, ਫੇਰਾ ਫੂਰਾ ਮਾਰਦਾ ਤੇ ਫਿਰ ਅੰਦਰ ਬਾਹਰ ਛੱਡਦਾ, ਕੰਮ ਕੋਈ ਨਹੀਂ। ਤੇ ਵੇਖ ਸਕਦੇ ਦੋਸਤੋ। ਇਹ ਦੂਸਰੀ ਗੱਲ ਹੈ ਜੇ ਦੋਸਤੋ, ਐ ਨਹੀਂ ਆ ਕਿ ਬੰਦਾ ਪੜ੍ਹਿਆ ਦਾ ਤੇ ਇਹ ਆ ਉਹ ਆ, ਜੇ ਨਹਾਣਾ ਇੱਥੇ ਕੰਮ ਹੀ ਕਰਨਾ।
ਯੂਰਪ ਦੇ ਵਿੱਚ ਆਹ ਖੋਤਾ ਘੋੜਾ ਇੱਕ ਬਰਾਬਰ।
ਇੱਥੇ ਹੀ ਸਾਹਿਬ ਆ, ਇੱਥੇ ਸਾਹਿਬ ਇੱਕ ਹੀ ਆ। ਐ ਨਹੀਂ ਆ ਕਿ ਵਿੱਚ ਲੱਭ ਵੀ ਜਾਂਦਾ ਕਿਸੇ ਨੂੰ ਕੋਈ ਚੰਗਾ ਕੰਮ। ਉਂਝ ਮੈਂ ਤੇ ਆਪਣੇ ਅਠਾਰਾਂ ਵੀਹਾਂ ਸਾਲਾਂ 'ਚ ਇੱਥੇ ਵੇਖਿਆ, ਇੱਥੇ ਮਾਸਟਰ ਵੀ ਆਏ ਨੇ, ਇੰਜੀਨੀਅਰ ਵੀ ਮੈਂ ਵੇਖੇ ਨੇ, ਕਿਉਂ ਮੋਟਿਆ?
ਰੋਜ਼ ਦੇਣਾ ਪੈਲੀਆਂ 'ਚ।
ਤੇ ਕੰਮ ਆ ਗਿਆ ਪਹਿਲਾਂ ਇਹੋ ਹੀ ਕਰਨੇ ਪੈਂਦਾ। ਹਾਂ, ਪੇਪਰ ਸ਼ੇਪਰ ਬਣ ਜਾਣ, ਜ਼ਿਆਦਾ ਇੱਥੋਂ ਚਲ ਵੀ ਜਾਂਦੇ ਨੇ। ਉਂਝ ਮੈਂ ਕਈ ਦੇਖੇ ਨੇ ਕਿ ਪੇਪਰ ਬਣ ਜਾਣ, ਇੱਥੇ ਹੀ ਸਵਾਦ ਪੈ ਜਾਂਦਾ, ਐਸੇ ਇਲਾਕੇ 'ਚ ਰਹਿੰਦੇ। ਜਿਵੇਂ ਸਾਨੂੰ ਅਠਾਰਾਂ ਸਾਲ ਹੋ ਗਿਆ, ਫੌਜੀ ਨੂੰ ਸੋਲਾਂ ਸਾਲ ਹੋ ਗਿਆ। ਚਾਚਾ, ਤੈਨੂੰ ਕਿੰਨੇ ਸਾਲ ਹੋ ਗਿਆ ਇੱਥੇ?
ਮੈਨੂੰ ਤੇਰਾ ਸਾਲ ਵੀਹ ਸਾਲ, ਦੋ ਹਜ਼ਾਰ
ਇਹ ਤੇ ਤੇ
ਵੀ
ਪੰਜ ਦਾ ਚਾਚਾ ਆਇਆ
ਤੇ ਪਹਿਲੇ
ਆ ਦੋ ਚਾਚਾ ਦੋ ਹਜ਼ਾਰ ਪੰਜ ਦਾ।
ਲੀਬੀਆ ਤੋਂ।
ਤੇ ਰਾਣਾ ਬਾਰਾਂ ਹਾਂ।
ਇਹ ਵੀ ਪਹਿਲੇ ਦੇ ਇਹਦੇ ਨਾਲ ਦਾ ਹੀ ਹੈ।
ਇੱਕ ਉਹ ਰਾਣਾ ਜਿਹੜਾ ਨਾ ਸਾਡਾ ਜੇਲਮੀ ਵਿੱਚ ਵੜਿਆ ਦਾ।
ਪਾਪਾ ਪਾਪਾ ਬੜਾ ਖਤਰਨਾਕ ਹੈ।
ਪਾਪਾ, ਇਹਨੂੰ ਵੀ ਬਾਹਰ ਕੱਢਣੇ ਆ।
ਖਲੋ ਜਾ ਹੁਣ ਉਹਨੂੰ ਤੇਰੀ ਗੱਲ ਤੇ ਤੇਰੀ ਕਰ ਲੈਣੇ।
ਤੇ ਉਹ ਆਪਣਾ ਫੌਜੀ ਸਾਹਿਬ ਦਾ ਜਿਹੜਾ ਨਾ ਤੁਹਾਨੂੰ ਦੱਸਿਆ, ਤੇ ਡਿਊਟੀ ਕਰਕੇ ਆਪਣੀ ਫੌਜ ਦੀ, ਤੇ ਹੁਣ ਯੂਰਪ ਦਾ ਜਿਹੜਾ ਨਾ ਸਿਸਟਮ ਕਰ ਰਹੇ ਨੇ ਮਾਸ਼ਾਅੱਲਾ। ਤੇ ਚਲੋ ਯਾਰ, ਅੱਲਾਹ ਪਾਕ ਨੇ ਪੇਪਰ ਦਿੱਤੇ ਦੇ ਨੇ, ਕੰਮ ਸ਼ੰਮ ਕਰਦੇ ਨੇ, ਜਦੋਂ ਦਿਲ ਕੀਤਾ ਪਾਕਿਸਤਾਨ ਨਿਕਲ ਜਾਂਦੇ ਨੇ। ਤੇ ਇੱਥੇ ਲੱਗੇ ਦੇ ਅਸੀਂ, ਇਹ ਸਾਡੇ ਬਾਗ ਬੂਗ ਨੇ। ਅੱਜ ਫੌਜੀ ਸ਼ੁਰੂ ਕਰ ਲਾਂਗਾ ਹੁਣ, ਚੱਲ ਕਰ ਫਿਰ ਅੱਲਾ ਦਾ ਨਾਂ ਲੈ ਕੇ। ਵੇਖ ਸਕਦੇ ਹੋ ਦੋਸਤੋ, ਤੇ ਇਹ ਜੂਸ ਵਾਲੇ ਜੇ ਦੇਖ ਸਕਦੇ ਤੁਸੀਂ, ਐ ਨਹੀਂ ਤੋੜਦੇ ਪਏ।
ਹੁਣ ਇਹ ਮਾਲਟਿਆਂ ਨੂੰ।
ਇਹ ਜਿਵੇਂ ਸਾਡੇ ਪਾਕਿਸਤਾਨ ਫਲੂਟਰ ਨਹੀਂ ਹੁੰਦਾ, ਇਹ ਟੁੱਟਦਾ ਪਿਆ ਅੱਜ। ਹਰ ਬੰਦਾ ਆਪਣੇ ਆਪਣੇ ਜ਼ੋਰ 'ਚ ਲੱਗੇ ਦਾ, ਕਿਉਂਕਿ ਬੀਂਦਾਂ ਨਾਲ ਜਿਹੜੇ ਨੇ ਨਾ ਭਰਨੇ ਨੇ। ਦਿਹਾੜੀ ਵਾਲਾ ਕੋਈ ਚੱਕਰ ਨਹੀਂ, ਮਾਲਕ ਦੀ ਕੋਈ ਟੈਨਸ਼ਨ ਨਹੀਂ। ਬਵੋ, ਖਲੋਵੋ, ਜ਼ੋਰ ਨਾ ਕਰੋ, ਆਸਤਾ ਕਰੋ। ਕਹਿਣ ਦਾ ਮਕਸਦ ਹੈ ਕਿ ਤੇਜ਼ ਕਰੋ ਤੇ ਭਾਵੇਂ ਆਰਾਮ ਨਾਲ ਕਰੋ, ਤੁਹਾਡੀ ਹਿੰਮਤ ਹੈ ਜਿੰਨੀ ਭਰਨੇ ਨੇ। ਰਾਣਾ ਬੂਟੇ 'ਚ ਵੜਿਆ ਦਾ। ਹਾਂ ਰਾਣਾ। ਤੇ ਦੋਸਤੋ, ਅੱਜ ਜਿਹੜਾ ਨਾ ਟੈਂਪਰੇਚਰ ਸੁਬਾਹ ਠੰਡ ਸੀ ਚੰਗੀ, ਜਿਵੇਂ ਪਾਕਿਸਤਾਨੀ ਜਾਂ ਆਪਣੇ ਸਰਦੀ ਪੈਂਦੀ ਹੈ ਸੁਬਾਹ ਸੁਬਾਹ, ਕੱਕਰ ਕਹਿ ਲਓ ਆਪਣੀ ਜ਼ਬਾਨ 'ਚ, ਤੇ ਠੰਡ ਸੀ। ਹੁਣ ਟਾਈਮ ਹੋ ਗਿਆ ਜੇ ਦੋਸਤੋ, ਕੀ ਤੁਹਾਨੂੰ ਦੱਸ ਦਈਏ ਟਾਈਮ, ਬਾਰਾਂ ਵੱਜ ਕੇ ਸਾਢੇ ਬਾਰਾਂ ਹੋ ਗਏ ਨੇ, ਚੌਵੀ ਤਰੀਕ ਅੱਜ। ਤੇ ਇੰਜ ਦਾ ਮੌਸਮ ਹੈ, ਵੇਖ ਲਓ ਧੁੱਪ ਵੀ ਲੱਗੀ ਦੀ ਹੈ, ਸੋਹਣੀ ਧੁੱਪ ਲੱਗੀ ਦੀ ਹੈ, ਪਰ ਠੰਡ ਅਜੇ ਵੀ ਵੇਖ ਲਓ। ਰਾਣੇ ਵੀ ਵੇਖਿਆ, ਸਾਰੇ ਬੰਦਿਆਂ ਨੇ ਟੋਪੀਆਂ ਪਾਈ ਦੀਆਂ ਨੇ ਗਰਮ। ਰਾਣੇ ਨੇ ਵੀ ਵੇਖ ਲਓ ਗਰਮ ਟੋਪੀ ਪਾਈ ਦੀ ਆ।
ਕਾਣਾ ਕਿਹੜੇ ਸੰਨ ਚ ਆਇਆ ਇੱਥੇ?
ਉਹ ਨਹੀਂ ਆ ਬਾਕੀ।
ਨਹੀਂ, ਫੇਰ ਵੀ ਦੋ ਹਜ਼ਾਰ ਪੰਜ ਚ, ਛੇ ਚ ਆ, ਪੰਜ ਚਾਰ ਆਣਾ ਇਸ ਲਾਗੇ ਜੀ।
ਫਿਰ ਨਹੀਂ।
ਵੀਹ ਸਾਲ ਹੋ ਗਏ ਜੀ ਦੋਸਤੋ। ਤੇ ਰੰਜ਼ਾਮ ਪੂਰਾ ਸਿਸਟਮ। ਇੱਕ ਆ ਦੋਸਤ ਲੱਗਿਆ ਦਾ ਅਫਰੀਕਾ ਦਾ।
Ciao.
ਹਵਾ ਬੜੀ ਚੱਲੀ ਆ ਕੱਲ ਪਰਸੋਂ ਹਨੇਰੀ, ਇਹ ਫਰੂਟ ਬੜਾ ਥੱਲੇ ਡਿੱਗਾ। ਇਹ ਵੇਖ ਸਕਦੇ ਤੁਸੀਂ, ਇੰਨੀ ਕੁ ਜ਼ਿਆਦਾ ਹਨੇਰੀ ਚੱਲੀ ਆ ਨਾ, ਸਬਜ਼ ਹੀ ਥੱਲੇ ਘਿਰ ਗਏ ਨੇ ਸਾਰੇ। ਇਹ ਇਹ ਜਿਹੜੇ ਮਾਲਟੇ ਨੇ ਨਾ, ਇਹ ਨਸਲ, ਇਹ ਜੂਨ ਤੇ ਜੁਲਾਈ ਚ ਖਾਣ ਵਾਲੇ ਹੁੰਦੇ ਨੇ, ਪਰ ਹਨੇਰੀ ਇੰਨੀ ਕੁ ਚੱਲੀ ਆ ਨਾ, ਤੂਫਾਨ, ਉਹਦੇ ਨਾਲ ਇਹ ਬਹੁਤ ਜ਼ਿਆਦਾ ਫਲ ਥੱਲੇ ਡਿੱਗਾ। ਇਹ ਸਬਜ਼ ਜਿਹੜੇ ਤੁਸੀਂ ਵੇਖ ਸਕਦੇ ਹੋ ਦੋਸਤੋ। ਦੋਸਤੋ, ਫੌਜੀ ਸਾਹਿਬ ਨੇ ਮੋਟਰਸਾਈਕਲ ਰੱਖਿਆ ਦਾ ਆਪਣਾ ਤੇ ਮੋਟਰਸਾਈਕਲ ਤੇ ਆਉਂਦੇ ਨੇ, ਤੁਹਾਨੂੰ ਮੋਟਰਸਾਈਕਲ ਹੀ ਵਿਖਾਉਂਦੇ ਆ। ਇਹ ਚਾਚੇ ਨੇ ਵੀ ਯਾਰ ਮੋਟਰਸਾਈਕਲ ਲਿਆ। ਚਾਚੇ ਨੇ ਲਿਆ ਬੈਟਰੀ ਵਾਲਾ ਤੇ ਫੌਜੀ ਕੋਲ ਪੈਟਰੋਲ ਵਾਲਾ। ਫੌਜੀ, ਠੰਡ ਕਿੰਨੀ ਕੁ ਆ ਸਵੇਰੇ?
ਬੜੀ ਠੰਡ।
ਮੋਟਰਸਾਈਕਲ ਤੇ ਉਂਝ ਕੁਲਫੀ ਜੰਮ ਜਾਂਦੀ ਹੈ। ਤੇ ਦੋਸਤੋ, ਇੱਥੇ ਸਭ ਤੋਂ ਬੰਦਾ ਕਾਮਯਾਬ ਉਹ ਹੈ ਜਿਹਦੇ ਕੋਲ ਲਾਇਸੈਂਸ ਹੈ। ਲਾਇਸੈਂਸ ਬਹੁਤ ਜ਼ਰੂਰੀ ਹੈ ਇੱਥੇ it- Europe ਦੇ ਵਿੱਚ ਕਾਮਯਾਬ ਹੋਣ ਲਈ ਲਾਇਸੈਂਸ ਤੁਹਾਨੂੰ ਬਹੁਤ ਜ਼ਰੂਰੀ। ਲਾਇਸੈਂਸ ਤੋਂ ਬਗੈਰ ਤੁਸੀਂ ਇੰਝ ਹੋ ਇੱਥੇ ਜਿਵੇਂ ਬੰਦਾ ਲੰਗੜਾ ਹੁੰਦਾ।
ਲੂਲਾ ਹੁੰਦਾ ਜੀ।
ਤੇ ਆ ਚਾਚੇ ਨੂੰ ਵੀ ਬੜੀ ਮੁਸੀਬਤ ਸੀ ਤੇ ਚਾਚੇ ਨੂੰ ਮਟਰੀ ਨਹੀਂ ਲਾਈ ਆ ਬੈਟਰੀ ਵਾਲੀ। ਕਿਉਂ ਚਾਚਾ, ਲਾਇਸੈਂਸ ਤੋਂ ਬਗੈਰ ਕੀ ਮਸਲਾ ਹੁੰਦਾ ਇੱਥੇ?
ਲੂਲਾ ਬੰਦਾ ਹੁੰਦਾ ਲੂਲਾ, ਨਹੀਂ ਕਿਤੇ ਆ ਜਾ ਸਕਦਾ।
ਚਾਚਾ, ਕਿੰਨੇ ਘੰਟੇ ਕੱਢ ਜਾਂਦੀ ਬੈਟਰੀ?
ਬੈਟਰੀ ਇਹ ਜਵਾਨ ਵੀਹ ਵੀਹ ਅਠਾਰਾਂ ਵੀਹ।
ਕਿੰਨਾ ਕਿਲੋਮੀਟਰ ਚੱਲ ਜਾਂਦੀ ਆ? ਅਠਾਰਾਂ ਵੀਹ ਕਿਲੋਮੀਟਰ,
ਹੂੰ
ਜ਼ਿਆਦਾ ਚਾਲੀ ਕਿਲੋਮੀਟਰ।
ਚਾਲੀ ਕਿਲੋਮੀਟਰ, ਚਾਲੀ ਕਿਲੋਮੀਟਰ ਦੋਸਤੋ ਚਾਚੇ ਦੀ ਚੱਲ ਜਾਂਦੀ ਆ ਚਾਰਜ ਕਰਕੇ।
ਸਹੀ ਹੈ ਯਾਰ, ਟਾਈਮ ਪਾਸ ਤੇ ਹੀ ਕਰਦੀ ਪਈ।
ਉਹ ਨਹੀਂ, ਬਿਹਤਰ ਹੈਗਾ ਆਪਣੇ ਜਿੱਦਣ ਮਰਜ਼ੀ ਜਾਓ।
ਬੰਦਾ ਵਾ ਝੂਠ ਮਾਰੇ।
ਦੋਸਤੋ, ਤੁਹਾਨੂੰ ਵਿਖਾਈਏ ਚਾਚੇ ਦੀ ਤੇ ਫੌਜੀ ਦੀ ਮਟਰੀਨੀ। ਦੋਸਤੋ, ਆਹ ਵੱਡੇ ਵੱਡੇ ਟਾਇਰਾਂ ਵਾਲੀ ਚਾਚੇ ਦੀ ਮਟਰੀਨੀ ਹੈ ਮੋਟਰਸਾਈਕਲ। ਇਹ ਹੈਲਮਟ ਪਏ ਦਾ, ਇਹ ਬੈਟਰੀ ਵਾਲੀ ਆ, ਚਾਰਜ ਹੁੰਦੀ ਹੈ। ਕੋਈ ਇੰਜਨ ਉਂਜਨ ਨਹੀਂ ਇਹਨੂੰ, ਕੋਈ ਨੰਬਰ ਪਲੇਟ ਨਹੀਂ, ਦੇਖ ਸਕਦੇ ਹੋ। ਇਹ ਫੌਜੀ ਦੀ ਹੈ।
ਵੇਖ ਸਕਦੇ ਹੋ, ਬਾਕੀ ਦੋਸਤ ਐਸ ਗੱਡੀ ਤੇ ਆਏ ਦੇ ਨੇ। ਹੁਣ ਤੁਹਾਨੂੰ ਵਿਖਾਈਏ ਜ਼ੈਤੂਨ। ਦੋਸਤੋ, ਵੇਖ ਸਕਦੇ ਹੋ ਹਨੇਰੀ ਨਾਲ ਕਿੰਨਾ ਕੁ ਜ਼ੈਤੂਨ ਥੱਲੇ ਡਿੱਗਾ, ਤੁਹਾਨੂੰ ਦਿਖਾ ਰਿਹਾ ਵੇ। ਇਸ ਟਾਈਮ ਫੁੱਲ ਤਿਆਰ ਹੈ ਜ਼ੈਤੂਨ, ਤੇ ਜਾਮਨ ਚ ਤੇ ਜ਼ੈਤੂਨ ਦੇ ਵਿੱਚ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ। ਇਹ ਵੇਖ, ਮੈਂ ਖੋਹ ਕੇ ਤੁਹਾਨੂੰ ਵਿਖਾਵਾਂ, ਹੈ ਨਾ ਜਾਮਨੂੰ ਪੂਰਾ ਅੰਦਰੋਂ ਵੀ ਇਹਨੂੰ ਕਰੋਗੇ ਤੇ ਤੁਹਾਨੂੰ ਬਿਲਕੁਲ ਜਾਮਨੂੰ ਨੂੰ ਰੰਗ ਆਰਾ ਨਜ਼ਰ ਆਏਗਾ, ਜਿਵੇਂ ਜਾਮਨ ਹੁੰਦੇ ਨੇ ਲਾਲ ਲਾਲ। ਜ਼ੈਤੂਨ ਹੈ। ਕੱਲ੍ਹ ਤੋੜਾਂਗੇ ਜ਼ੈਤੂਨ ਵੀ ਨਾ, ਕੱਲ੍ਹ ਆਉਣਗੇ ਬੰਦੇ ਜ਼ੈਤੂਨ ਤੋੜਨ ਵਾਸਤੇ ਵੀ। ਉਹ ਜੀ ਪੈਨਸ਼ਨ ਮਿਲਦੀ ਆ?
ਆਹੋ।
ਕਿੰਨੀ ਉਹ ਸੁਣਿਆ ਡਬਲ ਹੋ ਗਈ ਦੀ ਹੁਣ?
ਨਹੀਂ, ਸਿੰਗਲ ਹੀ ਹੈ।
ਕਿੰਨੇ ਸਾਲਾਂ ਤੋਂ ਬਾਅਦ ਡਬਲ ਹੁੰਦੀ ਹੈ?
ਉਹ ਉਮਰ ਦਾ ਹਿਸਾਬ ਨਾਲ।
ਹੈ ਪੰਜਾਹ ਹਜ਼ਾਰ?
ਉਹ ਨਹੀਂ ਆ ਪੰਜਾਹ ਦਾ।
ਹਾਂ, ਕਿੰਨੀ ਆ?
ਹੁਣ ਮੇਰੀ ਹੈ ਅਠਾਰਾਂ ਦਾ।
ਅਠਾਰਾਂ ਉੱਨੀ ਹਜ਼ਾਰ। ਤੇ ਪਿੱਛੋਂ ਲੱਭ ਜਾਂਦੀ ਜਾਂ ਜਦੋਂ ਜਾਣਾ ਫਿਰ ਇਕੱਠੀ ਲੈਣਾ ਜਾ ਕੇ?
ਕੱਟ ਜਾਗ ਲੈ।
ਕੋਈ ਮਸਲਾ ਨਹੀਂ ਹੁੰਦਾ, ਜਦੋਂ ਮਰਜ਼ੀ ਲਵੋ ਤੁਸੀਂ।
ਕੋਈ ਮਸਲਾ ਨਹੀਂ।
ਚਲੋ ਫਿਰ ਤੇ ਅਭੀ ਇੱਕ ਬੈਨੀਫਿਟ ਆ ਤੈਨੂੰ। ਦੋਸਤੋ, ਇਹ ਦੋਸਤ ਜੀ ਅਫਰੀਕਾ ਦਾ, ਇਹ ਇਹਦਾ ਬੇਟਾ, ਪਿਓ ਪੁੱਤਰ ਨੇ ਦੋਏ। ਇਹ ਇਹਦਾ ਬੇਟਾ ਤੇ ਇਹ ਪਿਓ ਆ, ਮੁਸਲਮਾਨ ਨੇ। ਦੋਸਤੋ, ਫੌਜੀ ਸਾਹਿਬ ਜਿਹੜਾ ਨੂੰ ਹੁਣ ਥੋੜ੍ਹੀ ਦੇਰ ਆਰਾਮ ਕਰਨਗੇ, ਆਪਣਾ ਜਦੀਦੀ ਸਿਗਰਟ ਬਣਾਉਣਗੇ। ਸਾਰਾ ਤੁਹਾਨੂੰ ਤਰੀਕਾ ਦੱਸਣੇ ਆ। ਇਹ ਮਸ਼ੀਨ ਰੱਖੀ ਦੀ ਆ, ਇਹਦੇ ਵਿੱਚ ਜਿਹੜਾ ਨਾ ਵੇਖੋ ਗੁੱਲ ਪਾਉਣਾ,
ਜੀ
ਤਮਾਕ ਤਮਾਕੂ।
ਗੱਦੀ ਤੰਬਾਕੂ ਵਿੱਚ ਪਾ ਕੇ ਗੱਦੀ ਦੇ ਵਿੱਚ ਫਿਲਟਰ ਲੱਗੇ ਦਾ ਇਹਦੇ, ਤੇ ਸਿਗਰਟ ਬਣ ਕੇ ਬਾਹਰ ਨਿਕਲ ਆਉਣਾ। ਆ ਵੇਖੋ ਫੌਜੀ ਦਾ ਤਰੀਕਾ। ਇਹ ਇਹ ਕਾਗਜ਼ ਜਿਹਾ ਬਣੇ ਦਾ ਗੱਦੀ, ਇਹ ਜਿਹੜਾ ਨਾ
ਇਹਨਾਂ ਦੇ ਵੇ ਨਹੀਂ ਪੁੱਤਰ ਦੇਖ ਰਿਓ।
ਵੇਖੋ ਫੌਜੀ ਜਦੋਂ ਝੁੱਟੀ ਮਾਰਦਾ ਨਾ ਇੱਕ, ਫਿਰ ਆਰਾਮ ਨਾਲ ਬਹਿ ਕੇ ਨੇ ਇੱਕ ਇਹ ਥੁੱਕ ਲਾ ਕੇ ਦੇਖੋ ਸਿਗਰਟ ਬਣਾਇਆ ਹੁਣ। ਇਹ ਇਹ ਜੀ ਸਿਗਰਟ ਬਣ ਕੇ ਬਾਹਰ ਆ ਗਿਆ। ਇਹ ਵੇਖ ਸਕਦੇ ਹੋ, ਇਹ ਵੇਖੋ ਹੁਣ ਬਹਿ ਜਾ ਫੌਜੀ ਹੁਣ, ਨਾਲੇ ਸਿਗਰਟ ਪੀ ਤੇ ਨਾਲੇ ਕੋਈ ਗੱਲਾਂ ਦੱਸ। ਫੌਜੀ ਸਾਹਿਬ, ਜਦੋਂ ਦੋ ਹਜ਼ਾਰ ਅੱਠ ਚ ਆ ਕਿੰਨੀ ਦਿਹਾੜੀ ਸੀ ਇੱਥੇ?
ਵੀਹ ਰੁਪਏ, ਵੀਹ ਯੂਰੋ।
ਦੋਸਤੋ, ਦੋ ਹਜ਼ਾਰ ਅੱਠ ਚ ਵੀਹ ਯੂਰੋ ਦਿਹਾੜੀ ਸੀ, ਅੱਠ ਘੰਟੇ ਕੰਮ ਕਰਕੇ ਤੇ ਵੀਹ ਵੀਹ ਯੂਰੋ ਦਿਹਾੜੀ ਸੀ।
ਤੇ ਦੋਸਤੋ, ਦੋ ਹਜ਼ਾਰ ਅੱਠ ਚ ਵੀਹ ਯੂਰੋ ਦਿਹਾੜੀ ਹੈ ਜੇ ਦੋ ਹਜ਼ਾਰ ਚੌਵੀ ਦੇ ਵਿੱਚ। ਰੋਫੋ ਜੀ, ਇਸ ਟਾਈਮ ਕਿੰਨੀ ਦਿਹਾੜੀ ਹੁਣ ਬਾਹਰ ਅੱਗੇ ਪਿੱਛੇ ਕਰਕੇ?
ਪੰਤਾਲੀ ਪੰਜਾਹ।
ਥੋੜੀ ਤਰ੍ਹਾਂ ਜ਼ੋਰ ਨਾਲ ਬੋਲ।
ਪੰਤਾਲੀ ਪੰਜਾਹ।
ਪੰਤਾਲੀ ਤੋਂ ਪੰਜਾਹ ਯੂਰੋ ਦਿਹਾੜੀ ਆ, ਤੇ ਉਂਝ ਦਿਹਾੜੀ ਅੱਜ ਕੱਲ੍ਹ ਇਹਨਾਂ ਦੀ ਅੱਸੀ ਵੀ ਬਣ ਜਾਂਦੀ ਆ, ਸੱਤਰ ਵੀ ਬਣਦੀ ਆ, ਸੱਠ ਵੀ ਬਣਦੀ ਆ। ਹੁਣ ਇਹ ਤੋੜਦੇ ਪਏ ਨੇ ਬੀਨਜ਼ਾਂ ਤੇ ਠੇਕੇ ਤੇ, ਤੇ ਦਿਹਾੜੀ ਜਿਹੜੀ ਆ ਨਾ ਇਸ ਟਾਈਮ ਜ਼ਿਆਦਾ ਬਣਦੀ ਪਈ ਆ।
ਆ ਗਿਆ ਜੀ ਜੋੜਾ ਵੀ।
ਦੇਖੋ, ਦੋ ਹਜ਼ਾਰ ਅੱਠ 'ਚ ਤੇ ਦੋ ਹਜ਼ਾਰ ਚੌਵੀ ਜਿੰਨੀਆਂ ਛਾਵਾਂ ਮਹਿੰਗੀਆਂ ਹੋਈਆਂ ਨੇ ਤੇ ਦਿਹਾੜੀ ਵੀ ਕਿੱਥੇ ਤੁਰ ਗਈ ਹੈ। ਕਦੇ ਵੀਹ ਰੁਪਈਏ ਮਿਲਦੀ ਸੀ, ਹੁਣ ਪੰਤਾਲੀ ਤੋਂ ਪੰਜਾਹ ਯੂਰੋ ਦਿਹਾੜੀ ਆ। ਜੇ ਤੁਸੀਂ ਠੇਕੇ ਤੇ ਕਰਨਾ ਤੇ ਉਹ ਗੱਲ ਵੱਖਰੀ ਹੈ। ਮਾਲੂਮਾਤ ਵੀ ਦੋਸਤੋ ਦੇਣੀ ਚਾਹੀਦੀ ਹੈ ਨਾ। ਤੇ ਦੋਸਤੋ, ਅਸੀਂ ਵੀਡੀਓ ਬਣਾਉਂਦੇ ਆ ਤੇ ਕਦੇ ਕਦੇ ਬਣਾਉਂਦੇ ਆ ਤੇ ਸਹੀ ਵੀਡੀਓ ਬਣਾਉਂਦੇ ਹਾਂ। ਫੌਜੀ, ਚੱਲ ਲੱਗ ਜਾ ਹੁਣ, ਚੱਲ ਕੇ ਝੁੱਟੀ ਮਾਰ ਝੁੱਟੀ।
ਕਿੱਥੇ ਚਾਚਾ ਤੂਤ ਮਾਰ।
ਉਹ ਦੋਸਤੋ, ਆ ਗਿਆ, ਇਹ ਆ ਗਿਆ ਆਪਣਾ ਟਰੱਕ, ਤੇ ਆ ਜਿਹੜੇ ਖੋਤੇ ਨੇ ਹੁਣ ਤੇ ਕਰਾਂਗੇ ਲੋਡ। ਇਹ ਵੇਖ ਸਕਦੇ ਹੋ, ਇੱਥੇ ਲੱਦ ਕੇ ਖੜਨੇ ਨੇ। ਤੇ ਇਹ ਟਰੈਕਟਰ ਦੇ ਪਿੱਛੇ ਲਿਫਟ ਪਾਈ ਦੀ ਆ। ਮੇਰਾ ਕੰਮ ਹੈ ਇਹਦੇ ਨਾਲ ਲੋਡ ਕਰਨੇ। ਦੂਸਰੇ ਟਰੈਕਟਰ ਤੇ ਇੱਕ ਅਫਰੀਕੀ ਕਾਲਾ ਲੱਗਿਆ ਦਾ, ਉਹ ਬਾਹਰ ਕੱਢ ਕੱਢ ਕੇ ਇੱਥੇ ਲਿਆਈ ਜਾਂਦਾ। ਮੈਂ ਜਦੋਂ ਟਰੱਕ ਆਣਾ ਤੇ ਇਹਦੇ ਤੇ ਲੋਡ ਕਰਨੇ। ਹੁਣ ਕਰਨੇ ਆ ਲੋਡ। ਦੋਸਤੋ, ਇਹ ਖਰੋਟਾਂ ਦਾ ਦਰਖਤ ਹੈ ਇੱਕ, ਖਰੋਟ ਖਾਣ ਵਾਲੇ ਖਰੋਟ ਜਿਹੜੇ ਹੁੰਦੇ ਨੇ, ਇਹਨੂੰ ਪੈਂਦੇ ਨੇ। ਤੇ ਖਰੋਟ ਦੇਖੋ ਕਿੰਨੇ ਕਿੰਨੇ ਥੱਲੇ ਡਿੱਗੇ ਦੇ, ਤੁਹਾਨੂੰ ਵਿਖਾਈਏ। ਇਹ ਵੇਖੋ ਦੋਸਤੋ, ਇਹ ਇਹ ਖਰੋਟ ਜੇ, ਸਾਫ਼ ਕਰ ਲੈਣ ਥੋੜੇ। ਇਹ ਦੇਖੋ, ਇਹ ਖਰੋਟ ਜਿਵੇਂ ਇਹ ਆ, ਇਹਦੇ ਵਿੱਚ ਦੋਸਤੋ ਉੱਤੇ ਸਿੱਕੜ ਹੁੰਦਾ ਹੈ। ਇਹ ਸਿੱਕੜ ਨੂੰ ਤੁਸੀਂ ਲਾਣਾ ਤੇ ਵਿੱਚੋਂ ਖਰੋਟ ਨਿਕਲਣਾ। ਇਸ ਤਰੀਕੇ ਨਾਲ ਖਰੋਟ ਪੈਂਦੇ ਜੀ। ਇਹ ਇਹ ਵੇਖ ਸਕਦੇ ਹੋ, ਇਹ ਇਹ ਸਾਰੇ ਖਰੋਟ ਨੇ ਥੱਲੇ ਡਿੱਗੇ ਦੇ। ਇਹ ਜਿਹੜੇ ਨੇ, ਇਹ ਇਹ ਵੇਖੋ, ਇਹ ਜਿੰਨੇ ਵੀ ਨੇ ਦੋਸਤੋ ਸਾਰੇ ਆ ਥੱਲੇ ਉੱਤੋਂ ਪੱਕ ਪੱਕ ਕੇ ਨਾ, ਤੇ ਇਹ ਵੇਖ ਸਕਦੇ ਹੋ ਤੁਸੀਂ, ਪੱਕ ਪੱਕ ਕੇ ਤੇ ਥੱਲੇ ਡਿੱਗੇ ਨੇ। ਇਹ ਸਿੱਕੜ ਉੱਤੋਂ ਲਾਹ ਜਾਣਾ। ਇਹ ਅਖਰੋਟ ਹੈ, ਇਹਨੂੰ ਭੰਨ ਕੇ ਤੇ ਵਿੱਚੋਂ ਗਿਰੀ ਖਾਓ। ਇਹ ਇਹ ਦਰਖਤ ਤੇ ਅਖਰੋਟ ਪੈਂਦੇ। ਇਹ ਸਾਰੇ ਅਖਰੋਟ ਥੱਲੇ ਡਿੱਗੇ ਦੇ ਨੇ ਇੱਥੇ, ਵੇਖ ਸਕਦੇ ਤੁਸੀਂ। ਇਹ ਜਿੰਨੇ ਵੀ ਨੇ ਨਾ, ਇਹ ਇਹ ਵੇਖੋ, ਇਹ ਵੀ ਅਖਰੋਟ ਹੈ ਇਹਦੇ ਵਿੱਚ ਅਖਰੋਟ। ਇੰਝ ਹੀ ਬਦਾਮ ਵੀ ਇੱਥੇ, ਮੈਂ ਕਈ ਵੀਡੀਓ 'ਚ ਦੱਸਿਆ ਤੁਹਾਨੂੰ ਕਿ ਬਦਾਮ ਵੀ ਇੰਝ ਹੀ ਜਿਹੜੇ ਨੇ ਨਾ। ਇਹ ਵੇਖੋ, ਇਹ ਅਖਰੋਟ ਹੈ, ਇੱਕ ਭੰਨੀ ਹੈ ਭਲਾ। ਇਹ ਦੋਸਤੋ, ਭੰਨ ਕੇ ਤੁਹਾਨੂੰ ਵਿਖਾਉਂਦੇ ਹਾਂ ਇੱਕ ਇੱਥੇ।
ਕੀ ਨਿਕਲਦਾ ਵਿੱਚ, ਕਈ ਖਰਾਬ ਵੀ ਹੁੰਦੇ ਨੇ। ਇਹ ਵੇਖੋ, ਭੰਨਿਆ। ਇਹ ਵੇਖੋ, ਵਿੱਚ ਗਿਰੀ ਆ ਇਹਦੇ ਖਾਣ ਵਾਲੀ ਅਖਰੋਟ ਹੈ। ਇਹ ਹੂੰ ਹੈ ਟੇਸਟ ਆ। ਇਹ ਦੋਸਤੋ ਵੇਖ ਸਕਦੇ ਹੋ, ਜਿੰਨੇ ਮਰਜ਼ੀ ਇਕੱਠੇ ਕਰ ਲਓ, ਐ ਨਹੀਂ ਹੈ ਕਿ ਇਹ ਇਹ ਵੇਖੋ, ਹੁਣ ਤੁਹਾਨੂੰ ਵਿਖਾਵਾਂ। ਇਹ ਵੀ ਅਖਰੋਟ, ਇਹ ਜਿਹੜੇ ਪੱਕ ਕੇ ਥੱਲੇ ਡਿੱਗੇ ਦੇ ਨੇ ਸਾਰੇ। ਇਹ ਦੇਖੋ ਕਿੰਨਾ ਕੁ ਅਖਰੋਟ ਹੈ ਥੱਲੇ ਆ, ਇਕੱਠੇ ਕਰਨੇ ਚਾਹੋ ਜਿੰਨੇ ਮਰਜ਼ੀ ਕਰ ਲਓ। ਇਹ ਦੇਖੋ, ਇਹ ਇਹ ਤੁਹਾਨੂੰ ਐਸੇ ਇਕੱਠੇ ਕਰਕੇ ਦੱਸਾਂ। ਇਹ ਦੇਖੋ ਅਖਰੋਟ, ਇਹ ਅਖਰੋਟ, ਇਹਦੇ ਵਿੱਚ ਅਖਰੋਟ, ਇਹ ਵੀ ਅਖਰੋਟ। ਇਹ ਦੇਖੋ, ਇਹ ਦੇਖੋ ਦੋਸਤੋ, ਆਹ ਸਾਰੇ ਹੀ ਥੱਲੇ ਅਖਰੋਟ ਹੀ ਅਖਰੋਟ ਨੇ। ਇਹ ਵੇਖੋ, ਇਹ ਇਹ ਦੇਖੋ ਕਿੰਨਾ ਕੁ ਅਖਰੋਟ ਹੈ। ਇਹ ਸਾਰੇ ਹੀ ਅਖਰੋਟ ਨੇ, ਇਹ ਦੇਖ ਜਿੰਨੇ ਵੀ ਜੇ। ਇਹ ਇਹ ਵੇਖੋ, ਇਹਦੇ ਵਿੱਚ ਅਖਰੋਟ ਹੈ, ਉੱਤੇ ਆ ਸਿੱਕੜ ਜਿਹਾ ਲਾਹਣਾ ਤੁਸੀਂ ਤੇ ਵਿੱਚੋਂ ਦੋਸਤੋ ਅਖਰੋਟ ਨਿਕਲਣੇ ਨੇ। ਇਹ ਵੇਖੋ, ਇਹ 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 ਦੋਸਤੋ, ਇਹ ਪਿਛਲੇ ਸਾਲ ਦੇ ਨੇ ਜਿਹੜੇ ਕਿਸੇ ਨੇ ਨਹੀਂ ਖਾਧੇ, ਨਹੀਂ ਚੁੱਕੇ। ਤੇ ਵੇਖੋ ਪਿਛਲੇ ਤੋਂ ਪਿਛਲੇ ਸਾਲ ਦੇ ਥੱਲੇ ਹੀ ਆਪੇ ਹੀ ਪੜ ਗਏ ਨੇ। ਇਹ ਕਿੰਨਾ ਕੁ ਦੇਖੋ ਸਿੱਕੜ ਥੱਲੇ ਪਏ ਦਾ, ਇਹ ਪਿਛਲੇ ਸਾਲ ਦੇ ਨੇ। ਇਹ ਇਹ ਵੇਖੋ, ਇਹ ਇਹ ਹੁਣ ਨੇ ਤਾਜ਼ੇ ਫਰੈਸ਼ ਡਿੱਗੇ ਨੇ, ਜਿਹੜੀ ਹਨੇਰੀ ਤੂਫਾਨ ਆਇਆ ਨਾ ਅਗਲੇ ਦਿਨ, ਜਿੰਨਾ ਵੀ ਸੀ ਨਾ ਸਾਰੇ ਉੱਤੋਂ ਥੱਲੇ ਡਿੱਗ ਗਏ ਨੇ। ਤੇ ਚੰਗਾ ਵੱਡਾ ਪੁਰਾਣਾ ਦਰਖਤ ਹੈ, ਵੇਖ ਕਿੱਡਾ ਵੱਡਾ। ਆ ਇਕੱਠੇ ਕਰਨਾ ਚਾਹੋ ਤਾਂ ਥੱਲੇ ਜਿੰਨਾ ਮਰਜ਼ੀ ਇਕੱਠਾ ਕਰ ਲਓ, ਹਨੇਰੀ ਨਾਲ ਥੱਲੇ ਡਿੱਗੇ ਨੇ। ਆਹ ਵੇਖੋ, ਇਹ ਉਹ ਮਾਲਟੇ ਨੇ ਸੰਤਰੇ ਜਿਹੜੇ ਅੱਗੋਂ ਜੂਨ ਜੁਲਾਈ 'ਚ ਗਰਮੀ 'ਚ ਖਾਣ ਵਾਲੇ ਹੁਣ ਛੋਟੇ ਛੋਟੇ ਕਿਰ ਗਏ ਨੇ ਥੱਲੇ। ਬਾਕੀ ਆ ਸਾਰੇ ਅਖਰੋਟ ਨੇ, ਇਹ ਵੀ ਅਖਰੋਟ ਨੇ ਦੋਸਤੋ, ਦੇਖ ਸਕਦੇ ਹੋ ਤੁਸੀਂ। ਇਹ ਦੇਖੋ, ਇਹ ਇਹ ਪਿਛਲੇ ਸਾਲ ਦਾ ਪੁਰਾਣਾ ਅਖਰੋਟ, ਇਹ ਵੇਖੋ, ਇਹ ਪਿਛਲੇ ਸਾਲ ਦਾ ਪੁਰਾਣਾ ਪੜ ਗਿਆ ਵਿੱਚ, ਕਿਸੇ ਨੇ ਚੁੱਕਿਆ ਨਹੀਂ ਥੱਲਿਓਂ। ਇਹ ਵੇਖੋ, ਇਹਦੀ ਗਿਰੀ ਵਿੱਚ ਕਿੰਜ ਹੋ ਗਈ ਦੀ, ਸੜ ਗਈ ਦੀ। ਇਹ ਅਖਰੋਟ ਨੇ ਆ ਜਿੰਨੇ ਵੀ ਤੁਸੀਂ ਵੇਖਦੇ ਪਏ ਨਾ, ਇਹ ਸਾਰੇ ਏਰੀਆ ਦੇ ਵਿੱਚ ਅਖਰੋਟ ਨੇ। ਇਹ ਜਿੰਨਾ ਐਡਾ ਵੱਡਾ ਦਰਖਤ ਹੈ ਨਾ, ਸਾਰੇ ਅਖਰੋਟ ਥੱਲੇ ਘਿਰੇ ਦੇ ਨੇ। ਏ ਇਹ ਆਪਣਾ ਦੇਸੀ ਟਾਈਗਰ ਆ। ਸਹੀ ਆ ਦੋਸਤੋ, ਅੱਜ ਦੀ ਵੀਡੀਓ ਸਾਡੀ ਇੱਥੋਂ ਤੱਕ ਰਹੀ। ਆਪਣੇ ਭਰਾ ਨੂੰ ਦਿਓ ਇਜਾਜ਼ਤ, ਅਗਲੀ ਵੀਡੀਓ 'ਚ ਇਨਸ਼ਾਅੱਲਾ ਜਲਦੀ ਫੇਰ ਤੁਹਾਡੇ ਨਾਲ ਕੋਈ ਸ਼ੇਅਰ ਕਰਾਂਗੇ। ਓਕੇ, ਅੱਲਾ ਹਾਫਿਜ਼।